ਮੇਰਾ ਨਾਮ ਬਲਦੇਵ ਸਿੰਘ ਹੈ, ਬਲਦੇਵ ਸਿੰਘ ਨਾਗਵੰਸ਼ੀ। ਮੈਂ ਜੁਆਇੰਟ ਐਕਸ਼ਨ ਕਮੇਟੀ ਦਾ ਚੇਅਰਮੈਨ ਹਾਂ। ਪਹਿਲਾਂ ਮੈਂ ਇੱਥੋਂ ਇਸ ਸੈਕਟਰ 74 ਦੀ RWS ਦਾ ਪ੍ਰਧਾਨ ਹੁੰਦਾ ਸੀ। ਉਸ ਸਮੇਂ ਕੂੜੇ ਦਾ ਕੇਸ ਸਾਡੇ ਸਾਹਮਣੇ ਆਇਆ ਅਤੇ ਅਸੀਂ ਹਾਈ ਕੋਰਟ ਦੇ ਵਿੱਚ ਆਪਣੇ ਰੈਜ਼ੀਡੈਂਸ ਦੀ ਮਦਦ ਦੇ ਨਾਲ, ਉਹਨਾਂ ਦੇ ਕਹਿਣ ਦੇ ਉੱਤੇ ਹਾਈ ਕੋਰਟ ਦੇ ਵਿੱਚ ਅਸੀਂ ਇੱਕ ਕੇਸ ਫਾਈਲ ਕੀਤਾ, ਜਿਹਦਾ ਫੈਸਲਾ 2012 'ਚ ਹੋਇਆ। 2012 'ਚ ਪ੍ਰਸ਼ਾਸਨ ਨੇ ਕਮਿਟ ਕੀਤਾ ਕਿ ਅਸੀਂ 16 18 ਮਹੀਨੇ ਦੇ ਅੰਦਰ ਅੰਦਰ ਅਸੀਂ 550 ਏਕੜ, ਸੌਰੀ, 50 ਏਕੜ ਜ਼ਮੀਨ ਲੈ ਲਈ ਅਸੀਂ ਮਗੌਲੀ ਵਿਖੇ, ਉੱਥੇ ਅਸੀਂ ਤਿਆਰੀ ਕਰ ਰਹੇ ਹਾਂ, ਜਿਹੜੀ ਲੋੜੀਂਦੀ ਮਸ਼ੀਨਰੀ ਫਿੱਟ ਕੀਤੀ ਜਾਊਗੀ ਅਤੇ ਉੱਥੇ ਅਸੀਂ 16 ਮਹੀਨੇ ਦੇ ਅੰਦਰ ਅੰਦਰ ਅਸੀਂ ਉੱਥੇ ਕੂੜਾ ਸ਼ਿਫਟ ਕਰ ਦੇਵਾਂਗੇ। ਪਰੰਤੂ ਉਹਨਾਂ ਨੇ ਫਿਰ ਕੀਤਾ ਨਹੀਂ। ਉਸ ਤੋਂ ਬਾਅਦ ਫਿਰ ਇਹ ਅਸੀਂ ਦੁਬਾਰਾ ਮੁਕੱਦਮਾ ਕੀਤਾ 2024, 19/4/2024 ਨੂੰ ਫੈਸਲਾ ਹੋਇਆ ਤੇ ਵੀ ਇਹਨੂੰ ਕੂੜੇ ਨੂੰ ਜਿਹੜਾ ਢੇਰ ਲੱਗਿਆ ਇਹਨੂੰ ਚੱਕਿਆ ਜਾਵੇ, ਇੱਥੇ ਹੋਰ ਸੁੱਟਿਆ ਨਾ ਜਾਵੇ। ਅਤੇ ਪ੍ਰਸ਼ਾਸਨ ਨੇ ਬੜੀ ਸੁਹਿਰਦਗੀ ਨਾਲ ਉਸ ਹੁਕਮ ਦੀ ਪਾਲਣਾ ਕੀਤੀ ਅਤੇ ਉੱਥੋਂ 2/3 ਜਿਹੜਾ ਕੂੜਾ ਚੱਕਤਾ, ਅੱਜ ਤੱਕ ਕੂੜਾ ਉੱਥੇ ਸਿੱਟਿਆ ਨਹੀਂ ਹੈਗਾ। ਹਾਇਰ ਜਿੰਨੇ ਵੀ ਰੈਂਕ ਦੇ ਬੰਦੇ ਨੇ, ਉਹ ਤਾਂ ਇਹ ਕਮਿਟਮੈਂਟ ਹਾਈ ਕੋਰਟ 'ਚ ਇਹ ਕਮਿਟਮੈਂਟ ਕਰਕੇ ਉਹਦੀ ਪਾਲਣਾ ਕਰ ਰਹੇ ਆ। ਇੱਥੇ ਸਾਡੇ ਲੋਅਰ ਜਿਹੜੇ ਅਧਿਕਾਰੀ ਨੇ, ਉਹ ਇੱਥੇ ਦੁਬਾਰਾ ਉਸੇ ਥਾਂ 'ਤੇ ਕੂੜਾ ਸਿੱਟਣ ਦੀ, ਉਹਨਾਂ ਨੰਬਰਾਂ ਵਿੱਚ, ਉਸੇ ਏਰੀਆ ਵਿੱਚ ਕੂੜਾ ਸੁੱਟਣ ਦੀ ਦੁਬਾਰਾ ਜਿੱਦ ਕਰ ਰਹੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਜਿਹੜੇ ਤੁਹਾਡੀ ਹਾਈ ਕੋਰਟ, ਆਪਣੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਹੁਕਮ ਆ, ਉਹਨਾਂ ਦੀ ਪਾਲਣਾ ਕਰਦੇ ਹੋਏ ਇੱਥੋਂ ਡੰਪਿੰਗ ਗਰਾਊਂਡ ਚੱਕ ਕੇ ਜਿਹੜੀ ਤੁਸੀਂ ਕਮਿਟਮੈਂਟ ਕੀਤੀ ਆ ਕਿ ਅਸੀਂ ਸਮਗੌਲੀ ਵਾਸਤੇ ਜਾਵਾਂਗੇ, ਸਮੌਲੀ ਜਗ੍ਹਾ ਪਿੰਡ ਜਾਵਾਂਗੇ, ਉੱਥੇ ਜਾਓ ਅਤੇ Mohali ਦੇ ਲੋਕਾਂ ਨੂੰ ਸੁੱਖ ਸ਼ਾਂਤੀ ਨਾਲ ਜੀਣ ਦੇਣ। ਧੰਨਵਾਦ।
ਮੈਂ ਰਾਜਿੰਦਰ ਸਿੰਘ ਸਿੱਧੂ, ਪ੍ਰਧਾਨ RWA sector 1991। ਸਾਡੀ ਸਾਰਿਆਂ ਦੀ ਇਕੱਠੀ ਸਹਿਮਤੀ ਨਾਲ ਅਸੀਂ ਜੋ ਵੀ ਐਕਸ਼ਨ ਲਵਾਂਗੇ, ਬਹੁਤ ਸੋਚ ਸਮਝ ਕੇ ਲਵਾਂਗੇ। ਸਾਨੂੰ ਇਸ ਗੌਰਮੈਂਟ ਦੀ ਕਾਰਗੁਜ਼ਾਰੀ 'ਤੇ ਇੱਕ ਨਵੇਂ ਪੈਸੇ ਦਾ ਵੀ ਭਰੋਸਾ ਨਹੀਂ। ਜਿਹੜੀ ਗੌਰਮੈਂਟ 24 'ਚ ਫੈਸਲਾ ਹੋਣ ਤੋਂ ਬਾਅਦ ਕੂੜਾ ਚੱਕਣ ਦਾ ਸਤੰਬਰ ਤੱਕ ਦਾ ਟਾਈਮ ਲੈ ਕੇ ਕੂੜਾ ਵੀ ਨਹੀਂ ਚੱਕ ਪਾ ਰਹੀ, ਔਰ ਉਹ ਇੱਕ ਸਾਲ 'ਚ ਇਸ ਗੌਰਮੈਂਟ ਨੇ ਹੋਰ ਕੀਤਾ ਕੀ ਹੈ? ਸਾਨੂੰ ਕਮ ਸੇ ਕਮ ਇਹ ਤਾਂ ਦੱਸਿਆ ਜਾਵੇ। ਜੇ ਅੱਗੇ ਨਾਲ ਸਾਡੇ ਨਾਲ ਇਹ ਕੋਈ ਸਮਝੌਤਾ ਵੀ ਇਸ ਟਾਈਪ ਦਾ ਕਰਨਾ ਚਾਹਣਗੇ, ਸਾਨੂੰ ਉਹਦੇ 'ਤੇ ਕੋਈ ਇਤਬਾਰ ਨਹੀਂ, ਕਿਉਂਕਿ ਜਿਹੜੇ ਪਿਛਲੇ ਸਮਝੌਤੇ ਇਹਨਾਂ ਤੋਂ ਅੱਜ ਤੱਕ ਪੂਰੇ ਨਹੀਂ ਹੋ ਸਕੇ, ਅਸੀਂ ਇਹਨਾਂ ਤੋਂ ਅੱਗੇ ਕੀ ਆਸ ਰੱਖ ਸਕਦੇ ਹਾਂ ਵੀ ਜੋ ਸਾਡੇ ਨਾਲ ਕਮਿਟ ਕਰਨਗੇ ਉਹਨੂੰ ਪੂਰਾ ਕਰਨਗੇ? ਇਸ ਕਰਕੇ ਅਸੀਂ ਇਹਨਾਂ ਦੀ ਕਿਸੇ ਕਮਿਟਮੈਂਟ ਦੇ ਉੱਤੇ ਭਰੋਸਾ ਨਾ ਕਰਦੇ ਹੋਏ ਇਸ ਚੀਜ਼ ਨੂੰ ਬਿਲਕੁਲ ਬਜਿੱਦ ਹਾਂ ਕਿ ਅਸੀਂ ਇੱਥੇ ਡੰਪਿੰਗ ਗਰਾਊਂਡ, ਕਲੈਕਸ਼ਨ ਗਰਾਊਂਡ ਕੁਛ ਵੀ ਬਣਨ ਨਹੀਂ ਦੇਣੀ। ਅਸੀਂ ਹਾਈ ਕੋਰਟ ਦੇ ਕੇਸ ਦੇ ਲਿਹਾਜ਼ ਨਾਲ ਅਸੀਂ ਕੋਈ ਮਸ਼ੀਨਰੀ ਨਹੀਂ ਲੱਗਣ ਦੇਣੀ, ਇਹਨਾਂ ਨੂੰ ਕੋਈ ਚਾਰ ਦੀਵਾਰੀ ਨਹੀਂ ਕਰਨ ਦੇਣੀ, ਅਸੀਂ ਕੁਛ ਨਹੀਂ। ਜਿੰਨਾ ਇਹਨਾਂ ਨੇ ਜ਼ੋਰ ਇੱਥੇ ਲਾਉਣਾ, ਇਹ ਸੰਗੌਲੀ ਜਾ ਕੇ ਕਿਉਂ ਨਹੀਂ ਲਾਉਂਦੇ? ਸੰਗੌਲੀ ਇਹ ਲਾਉਣ, ਸਾਡੇ ਤੋਂ ਜਿੰਨਾ ਇਹਨਾਂ ਦੀ ਮਦਦ ਕਰ ਹੋਊਗੀ, ਅਸੀਂ ਇਹਨਾਂ ਦੀ ਮਦਦ ਕਰਾਂਗੇ।
ਬਸ ਇਹ।
ਹੁਣ ਤੱਕ ਤਾਂ ਸਾਡੀ ਜਿਹੜੀ ਸੀ ਯੂਨੀਅਨ ਐਸੋਸੀਏਸ਼ਨਾਂ ਘੱਟ ਸੀ, ਹੁਣ ਸਾਡੇ ਨਾਲ 15 ਐਸੋਸੀਏਸ਼ਨਾਂ ਹੋਰ ਆਲੇ ਦੁਆਲੇ ਦੀ ਜੁੜ ਚੁੱਕੀਆਂ, ਕਿਉਂਕਿ ਜਿਉਂ-ਜਿਉਂ ਇਲਾਕਾ ਡਿਵੈਲਪ ਹੁੰਦਾ ਜਾਂਦਾ, ਉੱਥੇ ਐਸੋਸੀਏਸ਼ਨ ਬਣਦੀ ਆ, ਜੁੜਦੀ ਆ। ਇਹ ਉਹਨਾਂ ਦੇ ਸਾਰਿਆਂ ਦੇ ਐਡਰੈਸ ਹੈ, ਫੋਨ ਨੰਬਰ ਹੈ। ਜੇ ਕਿਸੇ ਨੇ ਫੋਟੋ ਲੈਣੀ ਹੈ ਲੈ ਸਕਦਾ, ਉਹਨਾਂ ਤੋਂ ਕੋਈ ਇੰਟਰਵਿਊ ਲੈਣੀ ਲੈ ਸਕਦਾ, ਉਹਨਾਂ ਦੇ ਨਾਲ ਕਿਸੇ ਕਿਸਮ ਦਾ ਵੀ ਰਾਬਤਾ ਕਾਇਮ ਕਰਨਾ ਕਰ ਸਕਦੇ ਹਾਂ। ਅਤੇ ਇਸ ਤੋਂ ਬਿਨਾਂ ਸਾਡੇ ਨਾਲ ਚੱਪੜਚਿੜੀ ਪਿੰਡ, ਚੱਪੜਚਿੜੀ ਕਲਾਂ ਖੁਰਦ ਦੋਨੋਂ, ਬਰਿਆਲੀ ਅਤੇ ਨਾਲ ਇਹ ਆਪਣੇ ਸੋਹਾਣਾ, ਤੁਹਾਡੇ ਸੋਹਾਣੇ ਦਾ ਐਕਸ਼ਨ ਤੁਸੀਂ ਦੇਖ ਹੀ ਲਿਆ, ਨਾਲ ਆਪਣੇ ਲਾਂਡਰਾਂ, ਲਾਂਡਰਾਂ ਤੋਂ ਅੱਗੇ ਸੈਦਪੁਰ, ਸੋਹਾਣਾ, ਆਲੇ ਦੁਆਲੇ ਦੇ ਸਾਰੇ ਪਿੰਡ ਸਾਡੇ ਨਾਲ ਖੜ੍ਹੇ ਨੇ। ਅਤੇ ਇੱਥੋਂ ਤੱਕ ਕਿ ਕਿਸਾਨ ਯੂਨੀਅਨ ਆਉਣ ਨੂੰ ਤਿਆਰ ਸੀ, ਅਸੀਂ ਉਹਨਾਂ ਨੂੰ ਇਸ ਕਰਕੇ ਨਹੀਂ ਲਿਆਏ ਕਿ ਅਸੀਂ ਕਿ ਇਹਨੂੰ ਪੋਲੀਟੀਕਲ ਮੰਚ ਨਹੀਂ ਬਣਾਉਣਾ ਚਾਹੁੰਦੇ। ਇਸ ਕਰਕੇ ਅਸੀਂ ਆਪਣੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਉੱਧਰ ਨੂੰ ਨਾ ਤੋਰੋ, ਸਾਨੂੰ ਬੇਗਾਨਿਆਂ ਦੇ ਹੱਥ ਨਾ ਦਿਓ, ਆਪਣੇ ਸਮਝ ਕੇ ਸਾਡੇ 'ਤੇ ਰਹਿਮ ਕਰਦੇ ਹੋਏ ਇੱਥੋਂ ਕੂੜੇ ਦਾ ਢੇਰ ਚੱਕ ਕੇ ਲੈ ਕੇ ਜਾਓ।
ਤੇ ਸਰ, ਹੁਣ ਸਰਕਾਰ ਦਾ ਫਿਊਚਰ ਕੀ ਦੇਖਦੇ ਹੋ ਤੁਸੀਂ?
ਇਸ ਨੂੰ
ਆਪ ਸਰਕਾਰ ਦਾ, ਆਪ ਸਰਕਾਰ ਦਾ ਫਿਊਚਰ ਕੀ ਦੇਖਦੇ, ਇਸ ਤਰ੍ਹਾਂ ਦੇ ਕੰਮ ਕਰ ਰਹੇ ਹੈ?
ਹੈ ਜੀ, ਸਰਕਾਰ ਸਾਨੂੰ ਕੁਛ ਨਹੀਂ ਕਰਦੀ ਨਜ਼ਰ ਆਉਂਦੀ। ਸਰਕਾਰ ਤਾਂ ਮੈਨੂੰ ਸਮਝ ਨਹੀਂ ਆਉਂਦੀ ਸਰਕਾਰ ਹੈ ਕਿ ਨਹੀਂ। ਮੈਨੂੰ ਇਹ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੇ ਰਿਪਰੈਜ਼ੈਂਟੇਟਿਵ ਨੂੰ ਅਸੀਂ ਆਪਣੇ MLA ਸਾਹਿਬ ਨੂੰ ਇਹ ਕਿਹਾ ਕਿ ਤੁਸੀਂ ਇਹਦੇ ਬਾਰੇ ਸੋਚੋ, ਉਹ ਇੱਕ ਇਹੀ ਸਵਾਲ ਪੁੱਛਦੇ ਆ ਵੀ ਮੈਂ ਕੂੜਾ ਕਿੱਥੇ ਸਿੱਟਾਂ। ਉਹਨੂੰ ਅੱਜ ਤੱਕ ਇਹ ਨਹੀਂ ਪਤਾ ਕਿ ਜਿਹੜੀ 50 ਏਕੜ ਜ਼ਮੀਨ ਅੱਜ ਤੋਂ 13 ਸਾਲ ਪਹਿਲਾਂ ਤੁਸੀਂ ਖਰੀਦੀ ਆ, ਸਰਕਾਰੀ ਪੈਸੇ ਨੂੰ ਵੇਸਟ ਕੀਤਾ ਹੋਇਆ 50 ਏਕੜ ਲੈਂਡ 'ਤੇ ਖਰਚ ਕੇ, ਉਹ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਮੈਂ ਕਿਹੜੀ ਜ਼ਮੀਨ ਖਰੀਦੀ ਆ ਔਰ ਉਹਨਾਂ ਦੇ ਜ਼ਮਾਨੇ 'ਚ ਖਰੀਦੀ ਆ, ਔਰ ਜਿਹੜੇ ਕਮਿਸ਼ਨਰ ਨੇ ਖਰੀਦੀ ਆ ਉਹ ਦੁਬਾਰਾ ਆਏ, ਉਹ ਕਹਿੰਦੇ ਵੀ ਇੱਥੇ ਕੁਛ ਨਹੀਂ ਹੋਇਆ ਸੀ ਕਿ ਕੁਛ ਨਹੀਂ ਹੋਇਆ, ਉਹ ਵੀ ਵਿਚਾਰੇ ਚਲੇ ਗਏ। ਸਰਕਾਰ ਤੋਂ ਕੀ ਆਸ ਰੱਖੀਏ?
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਾਂਗਾ, ਸਮੂਹ ਨਾ ਇਹ ਅਸੀਂ ਨਾ Mohali ਦੇ ਇਲਾਕੇ ਦੇ ਨਾਲ ਦੁਆਲੇ ਦੇ ਨਹੀਂ, ਮੈਂ ਪੂਰੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਜਿਹੜੀ ਆਪਣੇ ਇਸ ਸ਼ਹਿਰ ਦੇ ਵਿੱਚ ਚਾਹੇ ਅਸੀਂ ਵੱਖਰੇ ਵੱਖਰੇ ਨਜ਼ਰ ਆ ਰਹੇ ਹਾਂ, ਹਰਿਆਣਾ ਆਪਣੇ ਪੰਚਕੂਲਾ ਲਈ ਬੈਠਾ, ਅਸੀਂ Mohali ਲਈ ਬੈਠੇ ਹਾਂ, ਚੰਡੀਗੜ੍ਹ ਹੈ, ਪਰੰਤੂ ਇਹ ਸ਼ਹਿਰ ਇੱਕ ਜੁਆਇੰਟ ਸ਼ਹਿਰ ਹੈ, ਇੱਕ ਆਬਾਦੀ ਜੁਆਇੰਟ ਆਬਾਦੀ ਹੈ ਇੱਥੇ। ਮੈਂ ਸਾਰੇ ਆਪਣੇ ਇਸ ਇਲਾਕੇ ਦੇ ਨੁਮਾਇੰਦਿਆਂ ਨੂੰ, ਰਹਿਣ ਵਾਲੇ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸੁਚੇਤ ਹੋਵੋ ਅਤੇ ਕਿਤੇ ਵੀ ਕੂੜੇ ਦਾ ਢੇਰ ਲੱਗਣ ਨਾ ਦਿਓ, ਹਮੇਸ਼ਾ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ। ਸਾਡੇ ਇਹਦੇ ਨਾਲ
ਨਹੀਂ ਚਲੇਗੀ।